ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਹਲਕਾ ਸ਼੍ਰੀ anandpursahib ਦੇ ਵਿੱਚ ਨਾਜਾਇਜ਼ ਮਾਈਨਿੰਗ ਦੀਆਂ ਤਸਵੀਰਾਂ ਲਗਾਤਾਰ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਉੱਥੇ ਹੀ ਕੁਝ ਦਿਨ ਪਹਿਲਾਂ ਕਰੀਬੀ ਪਿੰਡ ਹਰਸਾ ਬੇਲਾ ਵਿੱਚ ਹੋਈ ਨਾਜਾਇਜ਼ ਮਾਈਨਿੰਗ ਦੀਆਂ ਤਸਵੀਰਾਂ ਖੁਦ ਪਿੰਡ ਦੇ ਸਰਪੰਚ ਵੱਲੋਂ ਵਾਇਰਲ ਕੀਤੀਆਂ ਗਈਆਂ ਸਨ ਅਤੇ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਗਈ ਸੀ ਕਿ ਮਾਈਨਿੰਗ ਮਾਫੀਆ ਉੱਤੇ ਮਾਮਲਾ ਦਰਜ ਕੀਤਾ ਜਾਵੇ। ਪ੍ਰਸ਼ਾਸਨ ਹਰਕਤ ਦੇ ਵਿੱਚ ਤਾਂ ਆਇਆ, ਪਰ ਪ੍ਰਸ਼ਾਸਨ ਵੱਲੋਂ ਅਨਨੋਨ ਵਿਅਕਤੀਆਂ ਦੇ ਉੱਤੇ ਮਾਮਲਾ ਦਰਜ ਕਰ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਪਿੰਡ ਦੁਲਚੀ ਦੇ ਵਿੱਚ ਇਲਾਕਾ ਸੰਘਰਸ਼ ਕਮੇਟੀ ਅਤੇ ਤਿੰਨ ਪਿੰਡਾਂ ਦੇ ਮੋਤਬਰ ਲੋਕਾਂ ਨੇ ਬੈਠ ਕੇ ਫੈਸਲਾ ਲਿਆ ਕਿ ਉਹ ਆਪਣੇ ਇਲਾਕੇ ਦੇ ਵਿੱਚ ਨਾਜਾਇਜ਼ ਮਾਈਨਿੰਗ ਨਹੀਂ ਹੋਣ ਦੇਣਗੇ। ਉਹਨਾਂ ਨੇ ਮਾਈਨਿੰਗ ਮਾਫੀਆ ਨੂੰ ਅਤੇ ਪ੍ਰਸ਼ਾਸਨ ਨੂੰ ਸਿੱਧੇ ਤੌਰ ਉੱਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੇ ਪਿੰਡ ਦੇ ਵਿੱਚ ਜਾਂ ਫਿਰ ਉਹਨਾਂ ਦੇ ਪਿੰਡ ਦੇ ਹੱਦ ਬਸਤੀ ਦੇ ਵਿੱਚ ਕੋਈ ਮਾਈਨਿੰਗ ਕਰੇਗਾ ਤਾਂ ਉਸ ਦਾ ਅੰਜਾਮ ਉਹ ਖੁਦ ਭੁਗਤਣਗੇ, ਕਿਉਂਕਿ ਪਿੰਡ ਵਾਸੀ ਆਪਣੇ ਪਿੰਡ ਦੇ ਵਿੱਚ ਨਾਜਾਇਜ਼ ਮਾਈਨਿੰਗ ਨਹੀਂ ਹੋਣ ਦੇਣਗੇ। ਉੱਥੇ ਹੀ ਗੁਰੂ ਘਰ ਦੇ ਵਿੱਚ ਹੋਈ ਇਸ ਮੀਟਿੰਗ ਦੇ ਵਿੱਚ ਸਾਰਿਆਂ ਨੇ ਕਸਮ ਵੀ ਖਾਧੀ ਕਿ ਉਹ ਆਪਣੇ ਇਲਾਕੇ ਦੇ ਵਿੱਚ ਮਾਈਨਿੰਗ ਨਹੀਂ ਹੋਣ ਦੇਣਗੇ। ਅੱਜ ਉਹਨਾਂ ਵੱਲੋਂ ਮਾਈਨਿੰਗ ਮਾਫੀਆ ਨੂੰ ਚੇਤਾਵਨੀ ਦਿੱਤੀ ਗਈ ਹੈ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਮਾਈਨਿੰਗ ਮਾਫੀਆ ਉਹਨਾਂ ਦੇ ਪਿੰਡ ਦੇ ਵਿੱਚ ਆ ਕੇ ਨਾਜਾਇਜ਼ ਮਾਈਨਿੰਗ ਕਰਦਾ ਹੈ ਤਾਂ ਇਸ ਦੇ ਅੰਜਾਮ ਕਾਫੀ ਭਿਆਨਕ ਹੋ ਸਕਦੇ ਨੇ। ਤੇ ਚਲੋ ਆਓ ਤੁਹਾਨੂੰ ਸੁਣਾ ਦਿੰਨੇ ਆ ਕਿ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਪਿੰਡ ਦੇ ਸਰਪੰਚ, ਇਲਾਕਾ ਸੰਘਰਸ਼ ਕਮੇਟੀ ਦੇ ਪ੍ਰਧਾਨ ਅਤੇ ਸਥਾਨਕ ਵਸਨੀਕਾਂ ਦਾ ਕੀ ਕਹਿਣਾ ਹੈ। Punjab TV Prime ਦੇ ਲਈ rakeshrana ਦੀ ਰਿਪੋਰਟ।
ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਰਣਜੀਤ ਕੌਰ, ਹਰਸਾ ਬੇਲਾ। ਸਰ, ਅਸੀਂ ਇੱਥੇ ਸਾਰੇ ਅੱਜ ਪੱਤੀ ਦੁਲਚੀ ਦੇ ਵਿੱਚ ਇਕੱਠੇ ਹੋਏ ਹਾਂ ਮਾਈਨਿੰਗ ਵਾਸਤੇ। ਇੱਥੇ ਜੀ ਅਸੀਂ ਦੋ ਤਿੰਨ ਪਿੰਡ ਇਕੱਠੇ ਹੋਏ ਹਾਂ ਔਰ ਕਈ ਦਿਨਾਂ ਤੋਂ ਸਾਡੇ ਇੱਥੇ ਸੰਘਰਸ਼ ਚੱਲ ਰਿਹਾ ਹੈ ਜੀ, ਮਤਲਬ ਮਾਈਨਿੰਗ ਬਾਰੇ। ਮਾਈਨਿੰਗ ਹੋ ਰਹੀ ਥੀ। ਅਸੀਂ ਮਤਲਬ ਪ੍ਰਸ਼ਾਸਨ ਨੂੰ ਵੀ ਬੁਲਾਇਆ ਹੈ ਜੀ ਉੱਥੇ ਮੌਕੇ 'ਤੇ। ਉੱਥੇ ਦੇ ਕੋਈ ਪਰਚਾ ਨਹੀਂ ਹੋਇਆ ਹੈਗਾ, ਉਹਨੇ ਕੋਈ ਪਰਚਾ ਨਹੀਂ ਕੀਤਾ, ਨਾ ਹੀ ਜ਼ਮੀਨ ਪਰ, ਨਾ ਹੀ ਕਿਸੇ ਹੋਰ ਪਰ ਜੀ। ਅਸੀਂ ਮਤਲਬ ਮਾਈਨਿੰਗ ਤੋਂ ਇੰਨੇ ਜ਼ਿਆਦਾ ਤੰਗ ਹੋ ਚੁੱਕੇ ਆ, ਸਾਡੇ ਬੱਚਿਆਂ ਨੂੰ ਸਕੂਲ ਜਾਣ ਵਾਸਤੇ ਕੋਈ ਸਾਧਨ ਨਹੀਂ ਹੈਗਾ। ਬੱਚੇ ਸਾਈਕਲਾਂ 'ਤੇ ਸਕੂਲ ਜਾਂਦੇ ਆ ਅਤੇ ਦੇਖੋ ਉੱਪਰ ਗਰਮੀ ਦਾ ਮੌਸਮ ਆ ਗਿਆ। ਸਾਨੂੰ ਆਪਣੀਆਂ ਬੱਚੀਆਂ ਨੂੰ ਭੇਜ ਕੇ ਇੰਨੀ ਜ਼ਿਆਦਾ ਖਤਰਾ ਮਹਿਸੂਸ ਹੁੰਦਾ ਹੈ ਕਿ ਜਦ ਤੱਕ ਉਹ ਵਾਪਸ ਮੁੜ ਕੇ ਨਹੀਂ ਆਉਂਦੀਆਂ, ਸਾਨੂੰ ਇਹੀ ਲੱਗਦਾ ਸਾਡੀ ਬੱਚੀਆਂ ਸੇਫ ਹੈ ਜਾਂ ਨਹੀਂ। ਇਹ ਮਾਈਨਿੰਗ ਵਾਲਿਆਂ ਦੇ ਮਤਲਬ ਜਿਹੜੇ ਬੰਦੇ ਹੈ, ਗੱਡੀਆਂ ਲੈ ਕੇ ਪੰਜ ਪੰਜ ਸੱਤ ਸੱਤ ਬੰਦੇ ਗੇੜੇ ਮਾਰਦੇ ਆ ਜੀ। ਸਾਨੂੰ ਉਹਨਾਂ ਬਾਰੇ ਕੁਛ ਨਹੀਂ ਪਤਾ ਹੁੰਦਾ ਕਿ ਉਹ ਹੈ ਕੌਣ ਹੈ, ਕਿੱਥੋਂ ਦੇ ਹੈ ਜੀ। ਸਾਨੂੰ ਬਹੁਤ ਡਰ ਹੈ ਸਾਡੇ ਮਨ ਵਿੱਚ। ਅਸੀਂ ਮਾਈਨਿੰਗ ਨਹੀਂ ਹੋਣ ਦੇਵਾਂਗੇ। ਅਸੀਂ ਇਹ ਸੰਘਰਸ਼ ਕਰਦੇ ਹਾਂ ਕਿ ਜਦ ਤੱਕ ਮਾਈਨਿੰਗ ਬੰਦ ਨਹੀਂ ਹੁੰਦੀ, ਅਸੀਂ ਇੱਥੇ ਇੱਦਾਂ ਆਪਣੀ ਮੀਟਿੰਗਾਂ ਰੱਖਾਂਗੇ। ਹੋ ਸਕਿਆ ਸ਼ਾਇਦ ਅਸੀਂ ਧਰਨਾ ਵੀ ਦੇਵਾਂਗੇ। ਪਹਿਲੇ ਵੀ ਸਾਡਾ ਹਰਸੇ ਵੇਲੇ ਵਿੱਚ ਬਹੁਤ ਨੁਕਸਾਨ ਹੋਇਆ, ਸਭ ਨੂੰ ਪਤਾ ਹੈ ਜੀ। ਸੋਸ਼ਲ ਮੀਡੀਆ 'ਤੇ ਵੀ ਵੀਡੀਓ ਪੈਂਦੀਆਂ ਸੀਗੀਆਂ ਅਤੇ ਬਹੁਤ ਬਰਬਾਦੀ ਹੋਈ, ਘਰ ਵੀ ਹੜ੍ਹ ਗਏ ਹੈ। ਅਤੇ ਹੁਣ ਅਸੀਂ ਕੁਛ ਕੁ ਘਰ ਬਚੇ ਹੈ, ਕੋਈ 10-15 ਘਰ ਬਚੇ ਹੈ। ਜੇ ਮਤਲਬ ਇਹ ਵੀ ਅਸੀਂ ਨਾ ਬਚੇ ਤਾਂ ਸਾਡਾ ਨਕਸ਼ੇ ਤੋਂ ਹਰਸੇ ਵੇਲੇ ਦਾ ਨਾਮ ਨਿਸ਼ਾਨ ਹੀ ਖਤਮ ਹੋ ਜਾਊਗਾ ਜੀ। ਹੁਣ ਤੁਸੀਂ ਸਾਡੀ ਸਾਰੇ ਰਲ ਮਿਲ ਕੇ ਸਹਾਇਤਾ ਕਰੋ ਔਰ ਸਾਡਾ ਸਾਥ ਦਿਓ। ਧੰਨਵਾਦ ਜੀ।
ਇਹ ਜੋ ਵੱਡਾ ਇਕੱਠ ਕੀਤਾ ਗਿਆ ਜੀ, ਇਹ ਸਾਡੇ ਇਲਾਕੇ ਦੇ ਵਿੱਚ ਜੋ ਮਹਾ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਉਹਦੇ ਪ੍ਰਤੀ ਕੀਤੀ ਜਾ ਰਹੀ ਹੈ ਜੀ।
ਕਿ ਉਹ ਇੰਨੀ ਮਾਈਨਿੰਗ ਹੋ ਰਹੀ ਹੈ ਜਿਸ ਦੇ ਨਾਲ ਸਾਡਾ ਐਰਗਾ ਪੁਲ ਪਹਿਲਾਂ ਹੀ ਬੰਦ ਹੋ ਚੁੱਕਿਆ, 1.5 ਸਾਲ ਹੋ ਗਿਆ ਲਗਭਗ ਨੂੰ ਬੰਦ ਹੋਏ ਨੂੰ, ਤੇ ਨਾਲ ਹੀ ਗਾਂਪਰਾ ਪੁਲ ਵੀ ਜੋ ਹਿੱਲ ਗਿਆ ਹੈ। ਤੇ ਸਾਡਾ ਜੋ ਮੌਜੋ ਤੋਂ ਲੈ ਕੇ ਟਿੱਬਾ nangal ਤੱਕ ਦੇ 400-500 ਪਿੰਡਾਂ ਦਾ ਜੋ ਪਾਣੀ ਦਾ ਲੈਵਲ ਬਹੁਤ ਥੱਲੇ ਚੱਲ ਗਿਆ ਜੀ। ਆਣੇ ਵਾਲੇ 7, 8, 10 ਸਾਲ ਤੱਕ ਲੋਕਾਂ ਨੂੰ ਪਾਣੀ ਪੀਣ ਨੂੰ, ਨਹਾਉਣ ਨੂੰ, ਸਿੰਚਾਈ ਕਰਨ ਲਈ ਪਾਣੀ ਨਹੀਂ ਮਿਲੇਗਾ ਇੱਥੇ। ਤੇ ਏਰੀਆ ਜੋ ਹੈ, ਇਸ ਏਰੀਏ ਵਿੱਚ ਨਾ ਕੋਈ ਬੰਦਾ ਰਹੇਗਾ, ਨਾ ਜਾਨਵਰ, ਪੰਛੀ, ਪੇੜ ਪੌਦੇ ਸਭ ਸੁੱਕ ਜਾਣੇ ਆ। ਤੇ ਮੈਂ ਸਰਕਾਰ ਨੂੰ ਇਹੀ ਗੁਹਾਰ ਕਰਾਂਗਾ ਕਿ ਘੱਟੋ ਘੱਟ ਜੇ ਜ਼ਮੀਨ ਲੈਵਲ ਦਾ ਪਾਣੀ ਸਾਡਾ ਥੱਲੇ ਜਾ ਰਿਹਾ ਹੈ ਤੇ ਇਸ ਇਲਾਕੇ ਨੂੰ ਕੋਈ ਨਹਿਰੀ ਪਾਣੀ ਪੀਣ ਲਈ ਤੇ ਸਿੰਚਾਈ ਕਰਨ ਲਈ ਦਿੱਤਾ ਜਾਵੇ। ਤੇ ਮੈਂ ਪਹਿਲਾਂ ਵੀ ਕਾਫੀ ਇਸ ਮਾਮਲੇ ਵਿੱਚ ਲਾਈਵ ਹੋਇਆ, ਖਬਰਾਂ ਦਿੱਤੀਆਂ, ਪਰ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਪਰ ਹੁਣ ਸਾਡੀ ਜੋ ਜਨਤਾ ਹੈ ਖੁਦ ਆਪਣੀ ਰੱਖਿਆ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਕੱਲ੍ਹ ਨੂੰ ਆਉਣੇ ਵਾਲੇ ਟਾਈਮ ਨੂੰ ਕੋਈ ਵੀ ਕਿਤੇ ਨਜਾਇਜ਼ ਮਾਈਨਿੰਗ ਕਰਨ ਵਾਲਾ ਰਾਤ ਨੂੰ ਫੜਿਆ ਗਿਆ ਤਾਂ ਉਹ ਖੁਦ ਆਪਣੇ ਸੱਟਾਂ ਚੋਟਾਂ ਦਾ ਜੋ ਵੀ ਹੈ ਖੁਦ ਜ਼ਿੰਮੇਵਾਰ ਹੋਏਗਾ। ਤੇ
ਸਾਡੇ ਇਲਾਕੇ 'ਚ ਕਾਫੀ ਦੇਰ ਤੋਂ ਨਜਾਇਜ਼ ਮਾਈਨਿੰਗ ਦਾ ਧੰਦਾ ਚੱਲ ਰਿਹਾ। ਇਹ ਪਿੰਡ ਵੀ ਉਸੇ ਲਪੇਟ ਵਿੱਚ ਆ ਗਿਆ ਇਸ ਵੇਲੇ। ਜਿਹਦਾ ਜਿਸ ਤਰ੍ਹਾਂ ਹੇਠਲਾ ਪਿੰਡ ਉਹ ਤਾਂ ਤਕਰੀਬਨ ਖਤਮ ਹੀ ਹੋ ਗਿਆ, ਕੋਈ ਪੰਜ ਚਾਰ ਘਰ ਰਹਿੰਦੇ ਆ। ਮੈਨੂੰ ਲੱਗਦਾ ਵੀ ਜੇ ਇਹੋ ਸਪੀਡ ਰਹੀ ਤਾਂ ਇਸ ਪਿੰਡ ਦਾ ਵੀ ਨਾਮੋ ਨਿਸ਼ਾਨ ਨਕਸ਼ੇ ਤੋਂ ਮਿਟਣ ਵਾਲਾ ਹੈ। ਉਸੇ ਸੰਬੰਧ 'ਚ ਸਾਨੂੰ ਇੱਥੋਂ ਪਿੰਡ ਦੇ ਪਤਵੰਤਿਆਂ ਸੱਜਣਾਂ ਨੇ ਕਾਲ ਕੀਤੀ ਵੀ ਜਾਂ ਤੁਸੀਂ ਵੀ ਆਓ। ਤਾਂ ਸਾਡੀ ਤਾਂ ਸਰਕਾਰ ਮੂਹਰੇ ਇਹੋ ਬੇਨਤੀ ਹੈ ਵੀ ਜੀ ਇਸ ਗੱਲ ਨੂੰ ਰੋਕਿਆ ਜਾਵੇ। ਜੇ ਮਾਈਨਿੰਗ ਕਰਾਣੀ ਹੋਰ ਬਥੇਰੇ ਏਰੀਆ ਤਾਂ ਕਿ ਹੁਣ ਸਾਨੂੰ ਥੋੜ੍ਹਾ ਜਾਣਨਾ ਜਿੰਨਾ ਕੁ ਦੁਨੀਆ ਜੋ ਹੋਣਾ ਜੋ ਸਾਰੇ punjab 'ਚ ਉਹਦੇ ਨਾਲੋਂ ਜ਼ਿਆਦਾ ਤਾਂ ਸਾਡੇ ਕੋਲ ਇਸ ਵੇਲੇ ਹੈ। ਇਹਨਾਂ ਨੇ ਕਰਦਾ ਦੋ ਪੁਲ ਹੈ ਸਾਡੇ, ਦੋਵੇਂ ਡੈਮੇਜ ਹੋ ਗਏ। ਅਤੇ ਸਾਡਾ ਜਿਹੜਾ ਸ਼੍ਰੀ anandpursahib ਦਾ ਇਲਾਕਾ ਹੈ ਪੂਰੇ ਵਰਲਡ 'ਚ ਜਾਣਿਆ ਪਛਾਣਿਆ ਇਲਾਕਾ ਹੈ। ਕੱਲ੍ਹ ਨੂੰ ਇੱਕ ਪੁਲ ਤਾਂ ਸਾਡਾ ਹੜ੍ਹ ਚੁੱਕਿਆ, ਦੂਜੇ ਨੂੰ ਵੀ ਕੋਈ ਨੁਕਸਾਨ ਹੁੰਦਾ ਤਾਂ ਇਹਦੇ 'ਚ ਸਮਝੋ ਸਾਰੀ ਨਲਾਇਕੀ ਸਰਕਾਰਾਂ ਦੀ। ਔਰ ਉਹਦੇ ਵਿੱਚ ਅਸੀਂ ਵੀ ਮੇਰੇ ਖਿਆਲ 'ਚ ਇੱਥੇ ਤੱਕ ਗਿਣੇ ਜਾਣੇ ਵੀ ਕੋਈ ਇਲਾਕੇ 'ਚ ਬੰਦੇ ਹੀ ਨਾ ਸੀ ਜਿਹੜੇ ਇਸ ਗੱਲ ਦੇ ਬਾਰੇ ਬੋਲਦੇ ਜਾਂ ਕਹਿੰਦੇ। ਸੋ ਇਸ ਕਰਕੇ ਅਸੀਂ ਇਹਨਾਂ ਬੰਦਿਆਂ ਨੂੰ ਤਾਂ ਹੁਣ ਆਸ਼ਵਾਸਨ ਦਵਾਉਂਦੇ ਵੀ ਸਾਡਾ ਇਲਾਕਾ ਸੰਘਰਸ਼ ਕਮੇਟੀ ਜਿੱਥੇ ਵੀ ਕਿਤੇ ਸਾਡੀ ਲੋੜ ਪਵੇ ਅਸੀਂ ਦਿਨ ਰਾਤ ਇਹਨਾਂ ਨਾਲ ਖੜ੍ਹਨ ਨੂੰ ਤਿਆਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਤੁਹਾਡੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਮੇਂ-ਸਮੇਂ ਤੇ ਸਾਡੀ ਆਵਾਜ਼ ਹੈ ਜਿਹੜੀ, ਜਿੰਨੀ ਕੁ ਤੁਹਾਡੀ ਕੋਸ਼ਿਸ਼ ਹੋਈ ਤੁਸੀਂ ਕੋਸ਼ਿਸ਼ ਤੋਂ ਵੱਧ ਹੋ ਕੇ ਸਾਡੀ ਜਿਹੜੀ ਆਵਾਜ਼ ਹੈ ਉੱਪਰ ਤੱਕ ਪਹੁੰਚਾਈ। ਹੜ੍ਹਾਂ ਦੇ ਦੌਰਾਨ 19 ਚ, 23 ਚ, ਮਾਈਨਿੰਗ ਦੇ ਮਾਮਲੇ 'ਚ। ਬਾਕੀ ਅਸੀਂ ਬਹੁਤਿਆਂ ਬੰਦਿਆਂ ਨੂੰ ਫੋਨ ਕੀਤਾ, ਲੇਕਿਨ ਤੁਸੀਂ ਦੋ ਚਾਰ ਚੈਨਲ ਹੈ ਜਿਹੜੀ ਸਾਡੀ ਆਵਾਜ਼ ਸੁਣਦੇ ਆ। ਮੈਂ ਤੁਹਾਡਾ ਤਹਿ ਦਿਲੋਂ ਪਿੰਡ ਵੱਲੋਂ, ਹਰਸੇ ਵੇਲੇ ਵੱਲੋਂ, ਪੱਤੀ ਦੁਲਚੀ ਵੱਲੋਂ, ਸੈਂਸੋਵਾਲ ਵੱਲੋਂ, ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜੀ ਗੱਲ ਇਹ ਹੈ ਕਿ ਮਾਈਨਿੰਗ ਦੇ ਨਾਲ ਸਾਡਾ ਜਿਹੜੇ ਪਿੰਡ ਹੈ ਉਹ ਉੱਜੜਨ ਦੀ ਕਗਾਰ ਤੇ ਹੋ ਗਿਆ। ਹਰਸਾ ਵੇਲਾ ਜਿਹੜਾ ਉਹ ਪੂਰਾ ਨਸ਼ਟ ਹੋ ਗਿਆ, ਉਹ ਤਾਂ ਅੱਜ ਦੁਨੀਆ ਦੇ ਨਕਸ਼ੇ ਤੋਂ ਖਤਮ ਹੋ ਗਿਆ।
ਤੇ ਅਸੀਂ ਚਾਹੁੰਦੇ ਜਿਹੜੇ 10-20 ਘਰ ਬਚ ਗਏ ਉਹ ਬਚ ਜਾਣ। ਇਸ ਕਰਕੇ ਇਕੱਠ ਕੀਤਾ ਕਿ ਇਹ ਜਿਹੜਾ ਗੁੰਡਾ ਰਾਜ ਹੈ, ਇਹ ਰਾਤ ਨੂੰ ਸਾਰੀ ਸਾਰੀ ਰਾਤ ਗੁੰਡਾਗਰਦੀ ਕਰਦੇ, ਮਸ਼ੀਨਾਂ ਲਿਆਂਦੇ, ਸ਼ਰਾਬਾਂ ਪੀਂਦੇ, ਉੱਥੇ ਕੌਣ ਜਾਊਗਾ? ਸਾਡਾ ਕੋਈ ਰਸਤਾ ਇੱਥੋਂ ਸਾਨੂੰ anandpursahib ਸਿੱਧਾ ਆਇਆ, ਲਗਭਗ 7-10 ਕਿਲੋਮੀਟਰ ਪੈ ਰਿਹਾ, ਲੇਕਿਨ ਇਹ ਜਿਹੜੇ ਖੱਡੇ ਪਾਤੇ ਕਿ ਲੰਘਣਾ ਬਹੁਤ ਮੁਸ਼ਕਲ ਹੈ। ਉਹਦੇ ਵਿੱਚ ਸਾਨੂੰ, ਮੈਂ ਨਹੀਂ ਕਹਿੰਦਾ ਵੀ ਸਾਡਾ ਨੁਕਸਾਨ ਹੈ, ਉਹਦੇ 'ਚ ਸਰਕਾਰ ਦਾ ਵੀ ਹੀ ਨੁਕਸਾਨ ਹੈ। ਦੇਖੋ ਕਿੰਨਾ ਜਿਹੜਾ ਮਾਲ ਹੈ ਚੋਰ ਖਸੋਰੀ ਹੋ ਰਹੀ, ਜੇ ਉਹਨੂੰ ਤਰਤੀਬ ਨਾਲ ਪੱਟਿਆ ਜਾਵੇ, ਕੋਈ ਉਹਦੀ ਪਾਲਿਸੀ ਸਹੀ ਤਰੀਕੇ ਨਾਲ ਬਣੇ, ਹਰ ਇੱਕ ਬੰਦੇ ਨੂੰ ਲੋੜ ਹੈ, ਸਰਕਾਰ ਨੂੰ ਵੀ ਪੈਸੇ ਦੀ ਲੋੜ ਹੈ, ਪਿੰਡ ਨੂੰ ਉਹਦੇ ਵਿੱਚ ਪਿੰਡ ਨੂੰ ਇਨਵੋਲਵ ਕੀਤਾ ਜਾਵੇ ਕਿ ਆਹ ਪਾਲਿਸੀ ਹੈ ਭਾਈ, ਇਸ ਤਰੀਕੇ ਨਾਲ ਪੱਟਣੀ। ਆਪਾਂ ਮਾਈਨਿੰਗ ਤੋਂ ਬਰਖਲਾਫ ਨਹੀਂ ਹੈਗੇ, ਪਰ ਅਸੀਂ ਆਹ ਜਿਹੜਾ ਗੁੰਡਾ ਰਾਜ, ਜਿਹੜਾ ਰਾਤ ਦੇ ਟਾਈਮ ਚੋਰ ਖਸੋਰੀਆਂ ਹੁੰਦੀਆਂ, ਅਸੀਂ ਉਹਦੇ ਬਰਖਲਾਫ ਹੈ। ਉਸ ਚੋਰ ਖਸੋਰੀ ਦੀ ਵਜ੍ਹਾ ਨਾਲ ਹੀ ਅਸੀਂ ਅੱਜ ਉਜੜਨ ਦੀ ਕਗਾਰ ਤੇ ਹੋਏ। ਇਸ ਕਰਕੇ ਵੀਰੇ ਇਕੱਠੇ ਹੋਏ ਹਾਂ। ਅੱਜ ਅਸੀਂ ਗੁਰੂ ਘਰ ਦੇ ਵਿੱਚ ਕਿ ਪ੍ਰਣ ਕੀਤਾ ਕਿ ਜਿਹੜਾ ਵੀ ਬੰਦਾ ਸਾਡੇ ਪਿੰਡ ਦੇ ਵਿੱਚ ਹਰਸੇ ਬੇਲੇ ਦੀ ਜਿੰਨੀ ਹੱਦ ਵਸਤ ਨੰਬਰ ਹੈ ਉਹਦੇ ਵਿੱਚ ਵੜ ਗਿਆ, ਅਸੀਂ ਇੱਕ ਟਾਸਕ ਫੋਰਸ ਬਣਾਵਾਂਗੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਸਾਰੇ ਪ੍ਰਸ਼ਾਸਨ ਕੋਲ ਨੰਬਰ ਹੈ, ਜਿਹੜੇ ਇਹ ਇਹੋ ਜਿਹਾ ਕੰਮ ਕਰਦੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹਨਾਂ ਨੂੰ ਦੱਸ ਦਿਓ ਵੀ ਹਰਸੇ ਬੇਲੇ 'ਚ ਨਾ ਵੜਨ, ਕਿ ਇੱਥੇ ਖੂਨ ਖਰਾਬਾ ਹੋ ਸਕਦਾ, ਕਿ ਹੁਣ ਅਸੀਂ ਤਾਂ ਇੱਕ ਇਹੋ ਜਿਹੇ ਰਾਹ ਤੇ ਤੁਰਨਾ ਪੈਣਾ ਸਾਨੂੰ ਕਿ ਅਸੀਂ ਮਜਬੂਰ ਹੋ ਗਏ ਉਸ ਰਸਤੇ ਤੋਂ।